ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਅੱਜ ਇਲੈਕਸ਼ਨਾਂ ਦੀ ਗੱਲ ਚੱਲਦੀ ਹੈ, ਇਹ ਇਲੈਕਸ਼ਨ ਦੇ ਵਿੱਚ ਬਹੁਤ ਕੁਝ ਨਿਕਲ ਕੇ ਸਾਹਮਣੇ ਆਇਆ। ਇੱਕ ਚੰਗਾ ਲੀਡਰ ਕਿਸੇ ਕੌਮ ਨੂੰ ਬਚਾ ਦਿੰਦਾ ਹੈ, ਮਾੜਾ ਲੀਡਰ ਉਸ ਕੌਮ ਨੂੰ ਕਈ ਸਦੀਆਂ ਪਿੱਛੇ ਲੈ ਜਾਂਦਾ ਹੈ। 1947 ਆਉਂਦੀ ਹੈ ਤਾਂ ਨਹਿਰੂ ਤੇ ਜਿਨਾਹ ਦੋ ਲੀਡਰ ਨੇ, ਦੋ ਕੌਮਾਂ ਨੇ, ਇੱਕ ਹਿੰਦੂ ਹੈ, ਇੱਕ ਮੁਸਲਮਾਨ ਹੈ। ਦੋਨੋਂ ਲੀਡਰ ਆਪਦੀਆਂ ਕੌਮ ਦੇ ਨਾਲ ਖਲੋ ਗਏ ਤੇ ਸਾਡਾ ਲੀਡਰ ਉਦੋਂ ਬਲਦੇਵ ਸਿੰਘ ਸੀ। ਦੋਨੋਂ ਲੀਡਰਾਂ ਨੇ ਆਪਦੀਆਂ ਕੌਮਾਂ ਦਾ ਫਿਊਚਰ ਬਣਾ ਦਿੱਤਾ। ਤੁਸੀਂ ਵੇਖੋ, ਅੱਜ ਤੀਕਰ ਪਾਕਿਸਤਾਨ ਦੇ ਅੰਦਰ ਉਹਨਾਂ ਦੇ ਕਿਤੇ ਵੀ ਕਿਸੇ ਵੀ ਮਸਜਿਦ ਦੇ ਉੱਪਰ, ਧਾਰਮਿਕ ਸਥਾਨ ਦੇ ਉੱਪਰ ਅੱਜ ਤੀਕਰ ਕੋਈ ਟੈਂਕ ਨਹੀਂ ਚੜ੍ਹਿਆ। 75 ਸਾਲ ਦੇ ਅੰਦਰ ਕਿਤੇ ਉਹਨਾਂ ਦੀ ਪਬਲਿਕ ਦੇ ਗਲ ਦੇ ਵਿੱਚ ਟਾਇਰ ਨਹੀਂ ਪਏ। ਹਿੰਦੁਸਤਾਨ ਦੇ ਅੰਦਰ ਕਿਸੇ ਵੀ ਮੰਦਰ ਦੇ ਉੱਪਰ ਗੋਲੀ ਨਹੀਂ ਚੱਲੀ। ਹਿੰਦੁਸਤਾਨ ਦੀ ਬਹੁ ਗਿਣਤੀ ਦੇ ਗਲ ਦੇ ਵਿੱਚ ਟਾਇਰ ਨਹੀਂ ਪਏ। ਸਾਡਾ ਇੱਕ ਲੀਡਰ ਮਾੜਾ ਸੀ, ਬਲਦੇਵ ਸਿੰਘ, ਜਿਹੜੀ ਸਾਰੀ ਗੱਲ ਨਹਿਰੂ ਨੂੰ ਜਾ ਕੇ ਦੱਸਦਾ ਸੀ। ਜੋ ਗੱਲ ਅੰਗਰੇਜ਼ ਸਿੱਖਾਂ ਦੇ ਨਾਲ ਕਰਦੇ ਸੀ ਤਾਂ ਉਹ ਚੁਗਲੀ ਕਰਦਾ ਸੀ ਜਾ ਕੇ ਨਹਿਰੂ ਦੇ ਕੋਲ। ਐਸਾ ਸਾਨੂੰ ਸੰਨ 47 ਤੋਂ ਖਤਮ ਕੀਤਾ। ਉਸ ਤੋਂ ਬਾਅਦ ਸੰਨ 55 ਹਰਮੰਦਰ ਸਾਹਿਬ ਤੇ ਹਮਲਾ, 1961-62 ਦੇ ਵਿੱਚ ਪਾਉਂਟਾ ਸਾਹਿਬ ਤੇ ਹਮਲਾ। ਪਾਉਂਟਾ ਸਾਹਿਬ ਦੇ ਅੰਦਰ ਉਸ ਵਕਤ ਤਾਂ ਕੋਈ ਸੰਤ ਹੈ ਨਹੀਂ ਸੀ, ਤਾਂ 61-62 ਦੇ ਅੰਦਰ ਆਰਮੀ ਜਿਹੜੀ ਉਦੋਂ ਉਹਨਾਂ ਦੀ ਪੁਲਿਸ ਸੀ ਪਾਉਂਟਾ ਸਾਹਿਬ ਦੀ, ਉਹਨਾਂ ਨੇ ਅੰਦਰ ਵੜ ਕੇ ਸਾਡੇ ਸਿੱਖ ਮਾਰੇ, ਤਾਂ ਆਪਣੇ ਉਸ ਦੇ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਗੋਲੀਆਂ ਚੱਲੀਆਂ ਪਾਉਂਟਾ ਸਾਹਿਬ। ਤਾਂ ਫਿਰ ਸੰਨ 1964-65 ਦੇ ਵਿੱਚ ਆਉਣੇ ਆ, ਪ੍ਰਤਾਪ ਸਿੰਘ ਕੈਰੋਂ ਜਿਹੜਾ 62-63 ਦੇ ਵਿੱਚ ਸੀ, ਸਿੱਖਾਂ ਤੇ ਰੱਜ ਕੇ ਤਸ਼ੱਦਦ ਹੋਇਆ ਪੰਜਾਬ ਦੇ ਅੰਦਰ। ਪੰਜਾਬੀ ਸੂਬਾ ਕਹਿਣ ਦੇ ਉੱਪਰ ਵੀ ਬੰਦਾ ਜੇਲ੍ਹ ਜਾਂਦਾ ਸੀ। ਤਾਂ ਸੰਨ 66, 66 ਦੇ ਵਿੱਚ ਸਾਡਾ ਪੰਜਾਬੀ ਸੂਬਾ ਬਣਦਾ ਹੈ, ਪਰ ਇੰਨੇ ਦਰਮਿਆਨ ਜੋ ਸਾਡੇ ਨਾਲ ਹੋਇਆ ਪੰਜਾਬ ਦੇ ਅੰਦਰ, ਲੁਧਿਆਣੇ ਤੋਂ ਲੈ ਕੇ ਜੰਮੂ ਤੀਕਰ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ। ਦੇਖੋ, ਇੱਕ ਲੀਡਰ ਦੀ ਗਲਤੀ ਦੇ ਨਾਲ ਸਾਡਾ ਕਿੱਥੇ ਐਡਾ ਵੱਡਾ ਪੰਜਾਬ ਸੀ, ਸਾਨੂੰ ਇੱਕ ਖਿੱਤੇ ਦੇ ਇਹਨਾਂ ਨੇ ਗੱਲ ਕੀਤੀ ਸੀ ਨਹਿਰੂ ਨੇ ਕਿ ਜਦੋਂ 1947 ਤੋਂ ਬਾਅਦ ਤੁਹਾਨੂੰ ਇੱਕ ਐਸਾ ਖਿੱਤਾ ਦੇਵਾਂਗੇ, ਤੁਸੀਂ ਉਸ ਦੇ ਵਿੱਚ ਬੜੀ ਸੋਹਣੀ ਜ਼ਿੰਦਗੀ ਕੱਢੋਗੇ। ਤਾਂ ਸਾਡਾ ਲੀਡਰ ਮਾੜਾ ਨਿਕਲਿਆ, ਸਾਡੇ ਤੇ ਸੰਨ 84 ਹੈ। ਮੈਂ ਉਹ ਤਾਂ ਕਹਿਣਾ ਕਿ ਅਗਰ ਸ਼ੇਰੇ ਪੰਜਾਬ ਵਰਗਾ ਲੀਡਰ ਹੁੰਦਾ ਤੇ ਨਾ ਸੰਨ 47 ਆਉਣੀ ਸੀ, ਜੇ ਸੰਨ 47 ਨਹੀਂ ਸੀ ਆਉਣੀ ਤੇ ਸੰਨ 84 ਵੀ ਨਹੀਂ ਸੀ ਆਉਣੀ। ਆਹ ਹੁੰਦਾ ਲੀਡਰ। ਇੱਕ ਲੀਡਰ ਦੇ ਨਾਲ, ਇੱਕ ਲੀਡਰ ਆਇਆ, 12 ਮਿਸਲਾਂ ਨੂੰ ਇਕੱਠਿਆਂ ਕਰਕੇ 1799 ਚ ਉਹਨੇ ਸਿੱਖ ਰਾਜ ਖੜ੍ਹਾ ਕਰ ਦਿੱਤਾ।
ਬਾਕੀ ਮੈਂ ਅੱਗੇ ਵੀ ਕਹਿਣਾ ਹੁੰਨਾ, ਚਾਹੇ ਸਰਦਾਰ ਹਰੀ ਸਿੰਘ ਨਲੂਆ, ਚਾਹੇ ਜਥੇਦਾਰ ਅਕਾਲੀ ਫੂਲਾ ਸਿੰਘ, ਚਾਹੇ ਸਾਡੇ ਹੋਰ ਜਥੇਦਾਰ, ਉਹ ਸਾਰਿਆਂ ਦੀ ਹੋਂਦ ਤਾਂ ਆਉਂਦੀ ਹੈ ਜੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸੀ। ਜੇ ਮਹਾਰਾਜਾ ਰਣਜੀਤ ਸਿੰਘ ਦਾ ਨਾਂ ਕੱਢ ਦਈਏ ਤਾਂ ਪਿੱਛੇ ਸਾਰਾ ਖੇਰੂ ਖੇਰੂ ਹੀ ਹੋ ਜਾਂਦਾ। ਸੋ ਇੱਕ ਚੰਗਾ ਲੀਡਰ ਬਣਨਾ ਆਪਦੀ ਕੌਮ ਲਈ, ਆਪਦੇ ਖਿੱਤੇ ਲਈ, ਆਪਦੇ ਸਟੇਟ ਦੇ ਲਈ ਬਹੁਤ ਜ਼ਰੂਰੀ ਹੈ। ਉਤਲੀਆਂ ਸਟੇਟਾਂ 'ਚ ਚਲੇ ਜਾਓ, ਜਿਹੜੀਆਂ ਤਾਮਿਲ ਜਾਂ ਕਰਨਾਟਕਾ ਸਾਈਡ ਤੇ ਨੇ, ਤਾਂ ਉਹ ਲੀਡਰ ਆਪਦੀ ਪਬਲਿਕ ਦੇ ਵਫਾਦਾਰ ਨੇ, ਆਪਦੀ ਸਟੇਟ ਦੇ ਵਫਾਦਾਰ ਨੇ। ਜਦੋਂ ਵੀ ਗੱਲ ਕਰਦੇ ਨੇ, ਆਪਦੇ ਖਿੱਤੇ ਦੀ ਕਰਦੇ ਨੇ। ਮੈਂ ਅੱਗੇ ਵੀ ਕਿਹਾ ਸੀ ਕਿ 2 ਸਾਲ ਪਹਿਲਾਂ ਉੱਥੋਂ ਦੇ ਲੀਡਰਾਂ ਨੇ ਲਿਖ ਕੇ ਦਿੱਤਾ ਨਰਿੰਦਰ ਮੋਦੀ ਨੂੰ ਕਿ ਸਾਨੂੰ ਇੰਡੀਅਨ ਫਲੈਗ ਪਸੰਦ ਨਹੀਂ, ਤਾਂ ਇਹਨਾਂ ਨੇ ਅੱਤਵਾਦੀ ਨਹੀਂ ਕਿਹਾ, ਵੱਖਵਾਦੀ ਨਹੀਂ ਕਿਹਾ, ਐਪਲੀਕੇਸ਼ਨ ਰਿਜੈਕਟ ਕਰ। ਜੇ ਹੁਣ ਅਸੀਂ ਇਹ ਲਫ਼ਜ਼ ਕਹੇ ਹੁੰਦੇ ਤਾਂ ਹੁਣ ਨੂੰ ਸਾਡੇ ਤੇ ਆਰਮੀ ਲਿਆ ਕੇ ਸਾਨੂੰ ਤਾਂ ਉਹਨੇ ਮਾਰ ਦੇਣਾ ਸੀ, ਸਾਡੇ ਤੇ ਹਮਲਾ ਤਾਂ ਮਿੰਟ 'ਚ ਹੋ ਜਾਣਾ ਹੈ। ਸੋ ਜੇ ਸਾਡੇ ਲੀਡਰ ਚੰਗੇ ਹੋਣ, ਉਹਨਾਂ ਲੀਡਰਾਂ ਦੀ ਇੱਥੋਂ ਤੱਕ ਔਕਾਤ ਹੈ, ਇੰਡੀਆ ਦੀ ਪਾਰਲੀਮੈਂਟ ਉਹਨਾਂ ਦੇ ਸਾਹਮਣੇ ਬੋਲਦੀ ਨਹੀਂ, ਹਿੰਦੁਸਤਾਨ ਦਾ ਜਿਹੜਾ ਪੀਐਮ ਹੈ ਉਹ ਉਹਨਾਂ ਦੇ ਸਾਹਮਣੇ ਬੋਲਦਾ ਨਹੀਂ, ਪਰ ਸਾਡੇ ਸਾਹਮਣੇ ਤਾਂ ਜਿਹਦਾ ਜੀ ਕਰਦਾ ਹੈ, ਆਹ 10 ਬੰਦੇ ਚੁੱਕੇ ਨੇ, ਡਿਬਰੂਗੜ੍ਹ ਭੇਜਤੇ ਨੇ। ਪੰਜਾਬ ਦੇ ਵਿੱਚ ਮਾਰਚ ਦੇ ਮਹੀਨੇ 'ਚ ਪਿਛਲੇ ਸਾਲ ਇੰਨਾ ਕਹਿਰ ਮਚਾਇਆ ਇਹਨਾਂ ਨੇ, ਜੋ 15, 20-20 ਸਾਲ ਦੇ ਮੁੰਡੇ ਸਾਰੇ ਜੇਲ੍ਹਾਂ 'ਚ ਭੇਜਤੇ। ਕਾਰਨ ਕੀ ਸੀ? ਦਿੱਲੀ ਕਹਿੰਦੀ ਸੀ ਤੂੰ ਇਹ ਕਰ, ਤੇ ਪੰਜਾਬ ਦਾ ਮੁੱਖ ਮੰਤਰੀ ਉਹ ਕਰਦਾ ਸੀ। ਦਿੱਲੀ ਕਹਿੰਦੀ ਸੀ ਪ੍ਰਕਾਸ਼ ਸਿੰਘ ਬਾਦਲ ਤੂੰ ਨਿਰੰਕਾਰੀ ਬਾਬੇ ਨੂੰ ਬਚਾਉਣਾ, ਉਹ ਬਚਾਉਂਦਾ ਸੀ। ਦਿੱਲੀ ਕਹਿੰਦੀ ਸੀ ਫੇਕ ਐਨਕਾਊਂਟਰ ਕਰ, ਬੇਅੰਤ ਸਿੰਘ ਫੇਕ ਐਨਕਾਊਂਟਰ ਕਰਦਾ ਸੀ। ਹੁਣ ਦੱਸੋ, ਉਹ ਮੁੱਖ ਮੰਤਰੀ ਤੇ ਸਾਡੇ ਮੁੱਖ ਮੰਤਰੀ ਕਿੱਥੋਂ ਇੱਕ ਤਰੀਕੇ ਦੇ ਹੋ ਜਾਣਗੇ? ਉਹ ਮੁੱਖ ਮੰਤਰੀ ਨਾਲ ਦੀ ਨਾਲ ਉਹਨਾਂ ਨੇ ਸਿਰ ਚੁੱਕ ਕੇ ਗੱਲ ਕਰਨੀ ਹੈ ਤੇ ਸਾਡਿਆਂ ਨੇ ਦਿੱਲੀ ਨੂੰ ਵੇਖ ਕੇ ਗੋਡੇ ਨੀਵੇਂ ਕਰ ਲੈਣੇ ਨੇ। ਇਹ ਗੱਲ ਨਹੀਂ ਹੁੰਦੀ ਕਿ ਮੈਂ ਕਹਿ ਦਿਆਂ ਕਿ ਅੱਜ ਇਹੋ ਜਿਹੀ ਗਲਤ ਆਪਾਂ ਸਪੀਚ ਕਰੀਏ ਕਿ ਭਾਈ ਅੰਮ੍ਰਿਤਪਾਲ ਆਉਣ ਤੋਂ ਬਾਅਦ ਦੇਸ਼ ਇਸ ਤਰ੍ਹਾਂ ਹੋ ਜਾਊਗਾ, ਇਸ ਤਰ੍ਹਾਂ ਹੋ ਜਾਊਗਾ। ਇਹ ਗੱਲਾਂ ਜਿਹੜੀਆਂ ਗਲਤ ਫੈਲਾਈਆਂ ਜਾਣਗੀਆਂ। ਭਾਈ ਅੰਮ੍ਰਿਤਪਾਲ ਦੇ ਬਾਹਰ ਆਉਣ ਤੋਂ ਬਾਅਦ ਇੱਕ ਨਵੀਂ ਜਿਹੜੀ ਟੀਮ ਹੈ ਅਕਾਲੀ ਦਲ ਦੀ ਖਡੂਰ ਸਾਹਿਬ ਤੋਂ ਸ਼ੁਰੂ ਹੋ ਗਈ। ਕਿਸੇ ਸਟੇਟ ਦੀ ਜੇ ਕੋਈ ਲੀਡਰਸ਼ਿਪ ਬੜੀ ਮਜ਼ਬੂਤ ਹੋਵੇ, ਇੱਥੋਂ ਦਾ ਲੀਡਰ ਹੈ ਜਿਹੜਾ ਉਹ ਗੁਰਸਿੱਖ ਪਹਿਰਾਵੇ 'ਚ ਹੋਵੇ, ਤਾਂ ਸਾਡੇ ਜਿਹੜੀ ਉਹ ਮੰਜ਼ਿਲ ਹੈ ਜਿਹੜੀ ਮੈਂ ਨਹੀਂ ਕਹਿਣੀ ਚਾਹੁੰਦਾ, ਉਸ ਮੰਜ਼ਿਲ ਵੱਲ ਅਸੀਂ ਕਈ ਕਦਮ ਅੱਗੇ ਲੰਘ ਜਾਂਦੇ। ਤੇ ਜੇ ਪੰਜਾਬ ਦੇ ਅੰਦਰ ਤੁਹਾਡੇ ਲੀਡਰ ਬੋਲਦੇ ਹੀ ਨਹੀਂ, ਸੜਕਾਂ 19 ਕੱਢਣੀਆਂ ਨੇ, ਇੱਕ ਸੜਕ 1 ਲੱਖ ਹੈਕਟਰ, 1 ਲੱਖ ਏਕੜ ਜ਼ਮੀਨ ਲੈ ਜਾਂਦੀ ਹੈ। 19 ਸੜਕਾਂ ਜ਼ਮੀਨਾਂ ਕਿੰਨੀਆਂ ਲੈ ਕੇ ਜਾਣਗੀਆਂ ਤੁਹਾਡੀਆਂ?
ਇੰਨੀ ਲੋੜ ਨਹੀਂ ਸਾਨੂੰ ਸੜਕ ਦੀ। ਤੁਹਾਡੀਆਂ ਸੜਕਾਂ ਨਹੀਂ ਕੱਢ ਰਹੇ ਉਹ, ਤੁਹਾਨੂੰ ਬਿਲਕੁਲ ਬੇਜ਼ਮੀਨੇ ਬਣਾਉਣਾ ਉਹਨਾਂ ਨੇ, ਤੁਹਾਨੂੰ ਖਤਮ ਕਰਨਾ ਹੈ। ਤੁਹਾਡੀ ਸਰਦਾਰੀ ਤੁਹਾਡੀ ਜ਼ਮੀਨਾਂ ਦੇ ਨਾਲ ਹੈ। ਮੈਂ ਡੱਲੇਵਾਲ ਸਾਹਿਬ ਨੂੰ ਵੀ ਕਹਿ ਕੇ ਆਇਆ ਪਿੱਛੇ ਜਿਹੇ, ਮੈਂ ਕਿਹਾ ਮੇਰੀ ਬੇਨਤੀ ਹੈ, ਤੁਸੀਂ ਇਸ ਪੁਆਇੰਟ ਨੂੰ ਚੁੱਕੋ, ਤੁਸੀਂ ਕਿਸਾਨ ਯੂਨੀਅਨ ਤੁਹਾਡੀ ਸੁਣਦੇ ਨੇ, ਇਹਨਾਂ ਸੜਕਾਂ ਨੂੰ ਰੋਕੋ। ਇੱਕ ਲੀਡਰ ਦੀ ਲੋੜ ਹੁੰਦੀ ਹੈ ਬੋਲਣ ਦੀ। ਜੇ ਸਾਰੀਆਂ ਸੜਕਾਂ ਹੀ ਕੱਢ ਦਿੱਤੀਆਂ, ਲੱਖ ਲੱਖ, 4-4 ਲੱਖ ਸਾਡੀ ਏਕੜ ਜ਼ਮੀਨ ਹੀ ਖਤਮ ਹੋ ਗਈ, ਤਾਂ ਸਾਡੇ ਪੰਜਾਬ ਦੀ ਡੈਫੀਨੇਸ਼ਨ ਤਾਂ ਗਈ। ਜਿਹੜੀਆਂ ਮੇਨ ਸੜਕਾਂ ਤੇ ਜ਼ਮੀਨਾਂ ਨੇ, ਉਹ ਸਾਰੀਆਂ ਜਿਹੜੀ ਇੰਡਸਟਰੀ ਵਾਲੇ ਲੋਕ ਲੈ ਰਹੇ ਨੇ, ਤੁਹਾਡੇ ਕੋਲ ਕੀ ਰਹਿ ਜਾਏਗਾ ਪਿੱਛੇ? ਮੇਰੀ ਇਹ ਤੁਹਾਨੂੰ ਇੱਕ ਬੇਨਤੀ ਵੀ ਹੈ, ਜਿੰਨੀਆਂ ਸੜਕਾਂ ਤੇ ਜ਼ਮੀਨਾਂ ਨੇ ਬਿਲਕੁਲ ਨਾ ਵੇਚੋ। ਤੁਹਾਡੇ ਲੀਡਰਾਂ ਨੇ ਤੁਹਾਨੂੰ ਨਹੀਂ ਕਹਿਣਾ। ਇਹ ਸੜਕਾਂ ਤੇ ਜ਼ਮੀਨਾਂ ਬਾਹਰਲੀ ਸਟੇਟ ਵਾਲੇ ਲੈ ਕੇ 100-100 ਪੀੜ੍ਹੀ ਦੀ ਰੋਟੀ ਬਣਾ ਜਾਣਗੇ। ਤੇ ਅਸੀਂ ਬੇਵਕੂਫਾਂ ਵਾਂਗੂੰ ਜਦੋਂ ਗੱਲ ਕਰਦੇ ਆਂ, ਆਹ ਕਿੱਲਾ ਵੇਚ ਦੇ ਯਾਰ, ਜਵਾਕ ਨੂੰ ਬਾਹਰ ਭੇਜ ਦੇ, ਬਾਹਰ ਜਾ ਕੇ ਇਹਨੇ ਕੀ ਖੱਟਿਆ ਹੈ? ਆ ਮੇਰੇ ਜੂਨੀਅਰ ਵੀ ਬਾਹਰ ਗਏ ਨੇ, ਕੱਖ ਨਹੀਂ, ਦਿਹਾੜੀ ਕਰਦੇ ਨੇ ਉਹ। ਰਾਤ ਦੀ ਰੋਟੀ ਨਸੀਬ ਹੁੰਦੀ ਹੈ, ਅਗਲੇ ਦਿਨ ਉੱਠ ਕੇ ਫਿਰ ਸਵੇਰੇ ਲੇਬਰ ਕਰਨੀ ਹੈ। ਇੱਕ ਚੰਗੇ ਲੀਡਰ ਦੇ ਗੁਣ ਨੇ, ਆਪਦੀ ਸਟੇਟ ਨੂੰ ਸੰਭਾਲੇ, ਆਪਦੀ ਕੌਮ ਨੂੰ ਸੰਭਾਲੇ, ਆਪਦੀ ਕੌਮ ਨੂੰ ਕਹੇ ਜ਼ਮੀਨਾਂ ਨਾ ਵੇਚੋ, ਜ਼ਮੀਨਾਂ ਤੋਂ ਬਿਨਾਂ ਤੁਸੀਂ ਖਤਮ ਹੋ ਜਾਓਗੇ। ਜੇ ਤੁਸੀਂ ਖਤਮ ਹੋ ਗਏ ਤੇ ਲੀਡਰ ਕਿੱਥੇ ਜਾਏਗਾ? ਯਾਦਵ, ਉਹਨਾਂ ਨੇ ਯਾਦਵ ਬਣਾਉਣੇ ਨੇ ਮੁੜ ਕੇ, ਪੂਰਬੀਆਂ ਨੇ ਪੰਜਾਬ ਚ ਆ ਕੇ ਯਾਦਵ ਲੀਡਰ ਬਣਾਉਣੇ ਨੇ, ਇਹਨਾਂ ਨੂੰ ਨਹੀਂ ਬਣਾਉਣਾ। ਪਰ ਸਾਡੇ ਲੀਡਰਾਂ ਦੀ ਮੱਤ ਹੀ ਮਾਰੀ ਹੋਈ ਹੈ। ਇੱਕ ਲੀਡਰ ਪਰਸੋਂ ਕਹਿ ਰਿਹਾ ਸੀ ਕਿ ਮੈਂ ਪੂਰਬੀਆਂ ਦੇ ਇੱਥੇ ਰਹਿਣ ਦੇ ਲਈ ਸਾਰਾ ਪ੍ਰਬੰਧ ਕਰੂੰਗਾ, ਰਜਿਸਟਰੀਆਂ ਕਰਾਊਂਗਾ। ਲਾਹਨਤ ਹੈ ਇਹੋ ਜਿਹੇ ਲੀਡਰ ਨੂੰ, ਨਾ ਉਹਨੂੰ ਅਕਲ ਨਾ ਮੌਤ। ਤੇਰੇ ਹਰਿਆਣੇ, ਰਾਜਸਥਾਨ, ਹਿਮਾਚਲ ਦੇ ਵਿੱਚ ਸਾਨੂੰ ਕੋਈ ਬੰਦਾ ਪੈਰ ਨਹੀਂ ਪਾਉਣ ਦਿੰਦਾ ਯਾਰ। ਇੱਕ ਵੋਟਾਂ ਦੀ ਮਗਰ ਮਰੀ ਜਾਂਦੇ ਜੇ, ਪੰਜਾਬ ਦਾ ਫਿਊਚਰ ਖਤਮ ਕਰਦੇ ਜੇ ਤੁਸੀਂ। ਸੋ ਸਾਨੂੰ ਭਾਈ ਅੰਮ੍ਰਿਤਪਾਲ ਵਰਗੇ ਲੀਡਰ ਆਉਣ, ਅੱਗਾ ਯੂਥ ਵੀ ਇੱਥੇ ਆਉਣਾ ਹੈ। ਤੁਹਾਡੇ ਨੌ ਹਲਕੇ ਨੇ, ਤੁਸੀਂ ਤਾਂ ਇੱਕ ਸਿੱਖਾਂ ਦਾ ਗੜ੍ਹ ਹੈ, ਮੈਂ ਕਹੂੰਗਾ ਪੰਜਾਬ ਦੇ ਅੰਦਰ ਖਡੂਰ ਸਾਹਿਬ ਦੀ ਸੀਟ, ਇੱਥੋਂ ਘੱਟੋ ਘੱਟ ਨੌ ਐਮਐਲਏ, ਇੱਕ ਐਮਪੀ ਕੱਟੜ ਪੰਜਾਬ ਦਾ ਹੋਵੇ, ਤੁਹਾਡੀ ਕੌਮ ਦੇ ਹੋਣ, ਇਹ ਤਰਥੱਲੀ ਮਚਾ ਦੇਣ ਪੰਜਾਬ ਦੇ ਅੰਦਰ ਜਾ ਕੇ। ਤਰਥੱਲੀ। ਕੱਲੀ ਅਸੀਂ ਇਹ ਗੱਲ ਨਹੀਂ ਕਰਨੀ ਕਿ ਜੀ ਅਸੀਂ ਤਾਂ ਲੰਗਰ ਲਾ ਲਏ। ਯਾਰ, ਇਹ ਗੱਲਾਂ ਤਾਂ ਬਾਅਦ ਚ ਆਉਣਗੀਆਂ ਜੇ ਜ਼ਮੀਨਾਂ ਹੀ ਨਾ ਰਹੀਆਂ। ਤੁਹਾਨੂੰ ਪਤਾ ਹੈ ਕਿ ਗੁਰਦੁਆਰੇ ਜਿਹੜੇ ਚੱਲਦੇ ਨੇ, ਲੰਗਰ ਚੱਲਦੇ ਨੇ, ਉਹ ਕਿੱਥੋਂ ਚੱਲਦੇ ਨੇ? ਆਪਾਂ ਟਰਾਲੀਆਂ ਦਾਣੇ ਲੈ ਕੇ ਜਾਂਦੇ ਹਾਂ, ਸੇਵਾ ਕਰਦੇ ਹਾਂ। ਹੁਣ ਦੀ ਤੁਹਾਨੂੰ ਮੈਂ ਐਗਜ਼ਾਮਪਲ ਦੇਣਾ, ਮਹਾਰਾਜਾ ਰਣਜੀਤ ਸਿੰਘ ਨੇ ਮੁਸਲਮਾਨ ਤੇ ਹਿੰਦੂ ਨੂੰ ਵਪਾਰ ਦਿੱਤਾ ਸੀ ਤੇ ਗੁਰਦੁਆਰਿਆਂ ਦੇ ਨਾਂ ਤੇ ਜਗੀਰਾਂ ਲਵਾਈਆਂ ਸੀ। ਤੇ ਮਹਾਰਾਜਾ ਦੀ ਮੈਂ ਉੱਥੇ ਲਿਖਤ ਪੜ੍ਹੀ, ਉਹਨਾਂ ਨੇ ਦੱਸਿਆ ਮੈਨੂੰ ਫਕੀਰ ਸੈਫੁਦੀਨ ਨੇ, ਉਹ ਕਹਿੰਦੇ ਮੈਂ ਨਹੀਂ ਚਾਹੁੰਦਾ ਗੁਰਦੁਆਰੇ ਦਾ ਪਾਠੀ ਸਿੰਘ ਉੱਠ ਕੇ ਪੱਲਾ ਅੱਡ ਕੇ ਖਲੋਵੇ ਕਿ ਅੱਜ ਲੰਗਰ ਹੈ ਨਹੀਂ।
ਅੱਜ ਕਣਕ ਹੈ ਨਹੀਂ। ਉਹ ਆਂਹਦਾ, ਮਹਾਰਾਜ ਦਾ ਘਰ ਹੋਵੇ, ਬਾਦਸ਼ਾਹ ਦਾ ਘਰ ਹੋਵੇ, ਇੱਥੇ ਮੈਂ ਕਿਸੇ ਵੀ ਆਪਦੇ ਪਾਠੀ ਨੂੰ ਬਾਹਰ ਮੰਗਣ ਨਹੀਂ ਜਾਣ ਦੇਣਾ। ਇਹ ਹੁੰਦੇ ਇੱਕ ਚੰਗੇ ਲੀਡਰ ਦੀ ਸੋਚ। ਜੇ ਜ਼ਮੀਨ ਨਾ ਰਹੀ ਤੇ ਫਿਰ ਅਸੀਂ ਅੱਗੇ ਜਾਣਾ ਵੀ ਕੀ ਹੈ? ਸਾਡਾ ਸਾਰਾ ਕੁਝ ਖਤਮ ਹੋ ਜਾਏਗਾ। ਸੋ ਮੇਰੀ ਬੇਨਤੀ ਹੈ, ਉਹ ਲੀਡਰ ਲਿਆਓ ਜਿਹੜੇ ਤੁਹਾਨੂੰ ਆ ਕੇ ਤੁਹਾਡੀਆਂ ਗੱਲਾਂ ਤੁਹਾਨੂੰ ਦੱਸਣ, ਤੁਹਾਡੀਆਂ ਪ੍ਰੋਬਲਮ ਪਾਰਲੀਮੈਂਟ 'ਚ ਲੈ ਕੇ ਜਾਣ, ਆਪਦੇ ਇਲਾਕੇ ਦੀ ਗੱਲ ਕਰਨ, ਆਪਦੀ ਕੌਮ ਦੀ ਗੱਲ ਕਰਨ। ਜਿਹੜਾ ਬੰਦਾ ਆਪਦੀ ਕੌਮ ਦੀ ਗੱਲ ਨਹੀਂ ਕਰਦਾ ਨਾ, ਉਹ ਖਤਮ ਹੋ ਜਾਂਦਾ ਹੁੰਦਾ। ਤੁਸੀਂ ਜਿੰਨਾ ਮਰਜ਼ੀ ਕਰ ਲਓ ਯੂਪੀ ਵਾਲਿਆਂ ਦਾ, ਤੁਹਾਡੇ ਨਾਲ ਉਹਨਾਂ ਨੇ ਨਹੀਂ ਖਲੋਣਾ। ਇਹ ਤੁਹਾਨੂੰ ਇਤਿਹਾਸ ਨੇ ਸਿਖਾਇਆ ਹੈ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਦੋਂ ਡੁੱਬਿਆ ਸੀ ਨਾ, ਸਭ ਤੋਂ ਪਹਿਲਾਂ ਪੂਰਬੀਆਂ ਨੇ, ਅੰਮ੍ਰਿਤਧਾਰੀ ਸੀ, ਪੰਡਤ ਸੀ, ਸਾਰਾ ਕੁਝ ਛੱਡ ਕੇ ਵਾਪਸ ਯੂਪੀ ਚਲੇ ਗਏ ਸੀ ਤੇ ਅੰਗਰੇਜ਼ਾਂ ਦੇ ਨਾਲ ਰਲ ਕੇ 1850 ਤੋਂ ਬਾਅਦ ਤੁਹਾਡੇ ਤੇ ਹਮਲੇ ਕੀਤੇ ਸੀ। ਸੋ ਲੀਡਰ ਉਹ ਹੀ ਹੁੰਦਾ ਹੈ ਜਿਹੜਾ ਆਪਦੀ ਕੌਮ ਨੂੰ ਅੱਗੇ ਲੈ ਕੇ ਆਵੇ, ਜਿਹੜਾ ਆਪਦੇ ਖਿੱਤੇ ਦੀ ਗੱਲ ਕਰੇ, ਇਹਨਾਂ ਜ਼ਮੀਨਾਂ ਦੀ ਗੱਲ ਕਰੇ। ਸੋ ਮੇਰੀ ਬੇਨਤੀ ਇਹ ਹੈ, ਕਾਫੀ ਟਾਈਮ ਹੋ ਗਿਆ ਹੈ, ਤੇ ਆਪਾਂ ਭਾਈ ਅੰਮ੍ਰਿਤਪਾਲ ਨੂੰ 1 ਤਰੀਕ ਨੂੰ ਆਪਾਂ ਇਲੈਕਸ਼ਨ ਦੇ ਵਿੱਚ ਵੋਟ ਪਾਈਏ। ਆਪਾਂ ਨੂੰ ਇਹੋ ਜਿਹੇ ਲੀਡਰਾਂ ਦੀ ਲੋੜ ਹੈ। ਇੱਕ ਹਾਰਨਾ ਨਹੀਂ, ਥੱਕਣਾ ਨਹੀਂ ਹੁੰਦਾ। ਆਪਾਂ ਕਹਿ ਦਿੰਦੇ ਆ ਕਿ ਫਲਾਣੇ ਨੂੰ ਵੋਟਾਂ ਪਾਈਆਂ, ਬਣਿਆ ਕੱਖ ਨਹੀਂ। ਨਹੀਂ, ਅਸੀਂ ਲੜਨਾ ਹੈ, ਆਪਦੀ ਜ਼ਿੰਦਗੀ 'ਚ ਲੜਨਾ ਹੈ। ਜਦ ਤੱਕ ਚੰਗੇ ਲੀਡਰ ਨਹੀਂ ਆਉਂਦੇ, ਅਸੀਂ ਇਸੇ ਤਰ੍ਹਾਂ ਹੀ ਲੜਦੇ ਰਹਿਣਾ ਹੈ। ਤਾਂ ਤੁਹਾਡੇ 4-5 ਦਿਨ ਰਹਿ ਗਏ ਨੇ, ਇਹਨਾਂ 'ਚ ਚਲਾਕੀਆਂ ਵੀ ਹੋਣੀਆਂ ਨੇ, ਤੁਹਾਨੂੰ ਗੁੰਮਰਾਹ ਵੀ ਕਰਨਾ ਹੈ, ਕਿਉਂਕਿ ਆਪਣੇ ਕੋਲ ਪੈਸਾ ਹੈ ਨਹੀਂ, ਆਪਾਂ ਨਸ਼ੇ ਨਹੀਂ ਵਰਤਾਉਣੇ, ਆਪਣੇ ਕੋਲ ਦਿੱਲੀ ਤੇ ਚੰਡੀਗੜ੍ਹ ਦਾ ਲੀਡਰ ਹੈ ਨਹੀਂ, ਸਾਡੇ ਕੋਲੋਂ ਨਚਾਰ ਹੈ ਨਹੀਂ, ਫਿਲਮੀ ਐਕਟਰ ਹੈ ਨਹੀਂ ਕਿ ਜਿਨ੍ਹਾਂ ਨੇ ਨੱਚ ਕੇ ਵੋਟਾਂ ਲੈਣੀਆਂ ਨੇ, ਅੱਡੀਆਂ ਮਾਰ ਕੇ। ਸਾਡੇ ਕੋਲੋਂ ਬੰਦੇ ਹੈ ਨਹੀਂ। ਅਸੀਂ ਤਾਂ ਇੱਕ ਆਪਾਂ ਸਾਰੇ ਇਕੱਠੇ ਜਿਹੇ ਆ, ਇੱਕੋ ਜਿਹੇ ਆ। ਸੋ ਮੇਰੀ ਬੇਨਤੀ ਹੈ, ਸਾਰਿਆਂ ਨੇ ਆਪਣੇ ਆਪ ਸੰਭਲ ਕੇ ਰਹਿਣਾ ਹੈ, ਕਿਸੇ ਦੇ ਮਗਰ ਨਹੀਂ ਲੱਗਣਾ। ਇਹ ਬੜਾ ਹੋਰ ਹਿਸਾਬ ਦਾ ਪੀਰੀਅਡ ਹੈ। ਸੋ ਇੰਨੀ ਮੇਰੀ ਬੇਨਤੀ ਹੈ, ਇੰਨਾ ਮੈਂ ਕਹਿੰਦਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।